ਕੁਮੀ ਦੇ ਪਿੱਛੇ ਜਮਰੇ ਹਾਂਜੀ ਮਾਤਾ ਜੀ ਦਸਤੋ ਦਾ ਤੁਹਾਡ ਨੂੰ ਕੀਤਾ ਵਾ ਖਡੂਰ ਸਾਹਿਬ ਨਤਮਸਤਕ ਹੋਏਗਾ ਠੀਕ ਹੈ ਨਾ ਚਲੋ ਦੇਖੋ ਕਿ ਬਡੂ ਸਾਹਿਬ ਹੀ ਨਤਮਸਤਕ ਹੋਇਆ ਉਹ ਇਹਦਾ ਦੁਕਾਣ ਵੀ ਕੀਤਾ ਵਾ ਪਰ ਸੰਗਤਾਂ ਨੇ ਬਹੁਤ ਵਧੀਆ ਪਰ ਮਹੰਗਾ 라 ਦਿੱਤਾ ਵਾ ਮੈਂ ਦਿਲੋਂ ਧੰਨਵਾਦ ਕਰਦੀ ਆ ਇਹਨਾਂ ਸੰਗਤਾਂ ਦਾ ਜਿਨ੍ਹਾਂ ਇੰਨਾ ਪਿਆਰ ਸਾਨੂੰ ਅੱਜ ਪਹਿਲੇ ਦਿਨ ਹੀ ਵਿਖਾਇਆ ਵਾ ਬਹੁਤ ਜ਼ਿਆਦਾ ਮੈਂ ਇਹਨਾਂ ਦਾ ਧੰਨਵਾਦ ਕਰਦੀ ਆ ਕਿਵੇਂ ਵੀ ਦੇਖਦੇ ਹੋ ਗੁਰੂ ਸਾਹਿਬ ਦੀ ਇਲੈਕਸ਼ਨ ਇਸ ਟਾਈਮ ਤੋਂ ਇਸ ਸੰਗਤ ਕਿਵੇਂ ਦਾ ਪਿਆਰ ਦੇ ਰਹੀ ਆ ਕਿਹਦੀਆਂ ਜ਼ਿੰਮੇਵਾਰੀਆਂ ਆ ਸੰਗਤ ਦਾ ਪਿਆਰ ਵੇਖ ਕੇ ਤਾਂ ਬਹੁਤ ਵਧੀਆ ਲੱਗ ਰਿਹਾ ਵਧੀਆ ਮਹਿੰਗਾ ਰਹਿ ਗਿਆ ਜ਼ਿੰਮੇਵਾਰੀਆਂ ਤੌਰ ਤੇ ਕਿਵੇਂ ਦੀਆਂ ਲੱਗ ਰਹੀਆਂ ਇਲਾਕੇ ਦੇ ਲੋਕ ਆਪਸਾਂ ਸੰਭ ਰਹੇ ਆ ਜਾਂ ਇਹ ਆਪੇ ਬੰਦ ਕਰਨੇ ਪਏ ਅਜੇ ਤੁਹਾਨਾਂ ਨਾਲ ਨਹੀਂ ਜ਼ਿੰਮੇਵਾਰੀਆਂ ਸਾਰੀਆਂ ਸੰਗਤ ਦੀਆਂ ਆ ਤੇ ਸੰਗਤ ਹੀ ਸੰਭ ਰਹੀ ਹੈ ਆਪ ਹੀ ਹੈ ਸੰਗਤ ਹੀ ਪ੍ਰਬੰਧ ਕਰ ਰਹੀ ਹੈ ਸੰਗਤ ਦਾ ਹੀ ਇਹ ਕੰਮ ਸਿ ਸੰਗਤ ਹੀ ਕਰ ਰਹੀ ਸਾਰੇ ਉਸ ਸੁਨੇਹਾ ਸੰਗਤ ਨੂੰ ਜਿਹੜੀ ਹਿੰਦੇਸ਼ਾ ਦੇ ਸੰਬੰਧ ਵਿੱਚ ਮੈਂ ਹੁਣ ਇਹ ਹੀ ਦੇਸ਼ਾਂ ਵਿਦੇਸ਼ਾਂ ਚ ਵੀ ਇੱਥੋਂ ਵਾਲੀ ਸੰਗਤ ਨੂੰ ਸਭ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦੀ ਕਿ ਜਿੱਦਾਂ ਅੱਜ ਇੰਨਾ ਪਰਵਾਹਾਂ ਵਾਲਾ ਦਿੱਤਾ ਇਦਾਂ ਵੱਧ ਚੜ ਕੇ ਅਮਰਪਾਲ ਸਿੰਘ ਨੂੰ ਵੋਟਾਂ ਪਾਓ ਉਹਨੂੰ ਜਿਤਾ ਕੇ ਬਾਹਰ ਲਿਆਈਏ ਤਾਂ ਜੋ ਪੰਜਾਬ ਦੀ ਗੱਲ ਕਰ ਸਕੇ ਪੰਜਾਬ ਦੇ ਹਿੱਤਾਂ ਦੀ ਪੰਦੀ ਸਿੰਘਾਂ ਦੀ ਪੰਜਾਬ ਦੇ ਪਾਣੀਆਂ ਦੀ ਨਸ਼ਿਆਂ ਦਾ ਜੋ ਛੇਵਾ ਦਰਿਆ ਪੰਜਾਬ ਚੱਲ ਰਿਹਾ ਉਹਨੂੰ ਠੱਲ ਪਾ ਸਕੇ ਪੰਜਾਬ ਦੇ ਹਰ ਮੁੱਦੇ ਤੇ ਜਿਹੜੀ ਗੱਲ ਕੀਤੀ ਜਾ ਸਕਦੀ ਹੈ ਨੂੰ ਲੱਗਦਾ ਹੈ ਅੱਜ ਅਸੀਂ ਗੁਰੂ ਸਾਹਿਬ ਦੇ ਅਸ਼ੀਰਵਾਦ ਲੈਣ ਲਈ ਸ੍ਰੀ ਅਮਰਤ ਸਹਾ ਸਾਹਿਬੀ ਤੋਂ ਆਉਂਦਾਂ ਅਸੀਂ ਇੱਥੇ ਖਡੂਨ ਸਾਹਿਬ ਆਏ ਆ ਤੇ ਸੰਗਤ ਦਾ ਐਡਾ ਪਰਮਾ ਹੰਗਾਰਾ ਹੈ ਕਿ ਲੱਗਦਾ ਹੈ ਕਿ ਇਹ ਜਿਹੜੀ ਵੇਵ ਹੈ ਆਪ ਹਮਾਰੇ ਹੀ ਚੱਲਣੀ ਆ ਇਦੇ ਵਿੱਚ ਕਿਸੇ ਨੂੰ ਬਾਹਲੇ ਐਫਰਟ ਕਰਨ ਦੀ ਲੋੜ ਨਹੀਂ ਪੈਣੀ ਸੰਗਤ ਬਹੁਤ ਅੱਕੀ ਹੋਈ ਆ ਮੰਨੂਵਾਦੀਆਂ ਤੋਂ 84 ਦੇ ਜਿਹੜੇ ਸਾਡੇ ਕਤਲੇਆਮ ਹੋਇਆ ਉਹਨਾਂ ਤੋਂ ਫਿਰ ਬੇਅਦਬੀ ਵਾਲਿਆਂ ਨੂੰ ਫਿਰ ਜੇ ਆਪਾਂ ਵੇਖੇ ਜਾਈਏ ਜਿਹੜੇ ਨਵੇਂ ਇਨਕਲਾਬੀ ਆਏ ਆ ਟੱਕੜੇ ਇਮਾਨਦਾਰ ਇਹ ਸਾਰਿਆਂ ਤੋਂ ਲੋਕ ਅੱਕੇ ਪਏ ਜਾਂਦੇ ਔਰ ਉਹ ਕੋਈ ਬਦਲ ਚਾਹੁੰਦੇ ਆ ਨਵਾਂ ਕੋਈ ਇਤਿਹਾਸ ਸਿਰਜਣਾ ਚਾਹੁੰਦੇ ਆ ਤੇ ਮੈਨੂੰ ਲੱਗਦਾ ਹੈ ਕਿ ਹੁਣ ਇੱਕ ਵਾਰੀ ਸ਼ਹਿਰ ਜਿਵੇਂ ਉਹਨਾਂ ਨੂੰ 92 ਦੇ ਕੇ ਨਵਾਜ ਲਿਆ ਇਹਨਾਂ ਨੇ ਤੇ ਹੁਣ ਇੱਕਦਮ ਉਹਨਾਂ ਦੇ ਵਿਰੋਧੀ ਵੀ ਹੋ ਗਈਆਂ ਲੋਕ ਪਤਾ ਨਹੀਂ ਉਹਨਾਂ ਦੀਆਂ ਪਾਲਸੀਆਂ ਕੀ ਆ ਤੇ ਪਰ ਸਾਡੀ ਜਿਹੜੀ ਲੜਾਈ ਹੈ ਪੰਥ ਦੀ ਲੜਾਈ ਹੈ ਧਰਮ ਦੀ ਲੜਾਈ ਹੈ ਅਸੀਂ ਨਾਂ ਤੇ ਸਿਧਾਂਤ ਤੋਂ ਪਰੇ ਹਟ ਸਕਦੇ ਹਾਂ ਜਿੱਦ ਹਾਰ ਸਾਡੇ ਮਸਲੇ ਨਹੀਂ ਹੁੰਦੇ ਸਾਡਾ ਸਿਧਾਂਤ ਤੇ ਖੜਨਾ ਤੇ ਸੱਚ ਦਾ ਹੋਕਾ ਦੇਣਾ ਇਹ ਸਾਡਾ ਮੀਨ ਜਿਹੜਾ ਪਰਪਸ ਹੈ ਜੇ ਹੁਣ ਇਹਨਾਂ ਨੂੰ ਬੰਦੀ ਸਿੰਘਾਂ ਦੀ ਰਿਹਾਈ ਕਰਾਉਣ ਦਾ ਮਸਲਾ ਹੈ ਤਾਂ ਇਹ ਇੱਕ ਬਹੁਤ ਲਈ ਚੈਲੰਜ ਹੈ ਕਿ ਪਹਿਲਾਂ ਅਸੀਂ ਉਹਨਾਂ ਦੇ ਜਿਹੜੇ ਸਾਡੇ ਬੰਦੀ ਸਿੰਘ 35-35 ਸਾਲਾਂ ਦੇ ਜੇਲ੍ਹਾਂ 'ਚ ਸੀ ਅਸੀਂ ਉਹਨਾਂ ਲਈ ਮੋਰਚਾ ਲਾਇਆ ਉਹ ਤੇ ਸਾਡਾ ਹਜੇ ਵਿੱਚ ਵਿਚਕਾਰੀ ਸੀ ਤੇ ਸਾਡੇ ਜਿਹੜੇ ਇਹ ਸਿੰਘਾਂ ਚੱਕ ਕੇ ਇਹਨਾਂ ਨੂੰ ਵੀ ਕੰਦੀ ਬਣਾ ਲਿਆ ਗਿਆ ਜੇ ਆਪਾਂ ਇਹਨਾਂ ਜ਼ੁਲਮ ਦਾ ਮੁਕਾਬਲਾ ਨਹੀਂ ਕਰਦੇ ਤਾਂ ਮੈਨੂੰ ਲੱਗਦਾ ਹੈ ਕਿ ਕੌਮ ਹੈ ਜਿਹੜੀ ਉਹ ਫਿਰ ਪਛਾਣ ਖਿੱਤੀ ਜਾਊਗੀ ਅੱਗੇ ਹੀ ਪੰਜਾਬ ਦੇ ਬੁਰੇ ਹਾਲ ਹੈ ਜਿਹੜੇ ਸਾਡੀ ਜੰਗ ਜਵਾਨੀ ਆ ਉਹ ਕੁਝ ਨਸ਼ਿਆਂ 'ਚ ਪਈ ਹੋਈ ਆ ਕੁਝ ਵਿਦੇਸ਼ਾਂ 'ਚ ਚਲੀ ਗਈ ਆ ਪਰ ਜੇ ਕੋਈ ਮੋੜਾ ਪਾਉਣਾ ਹੈ ਜੇ ਕੋਈ ਇਤਿਹਾਸ ਸਿਰਜਣਾ ਹੈ ਤੇ ਮੈਂ ਸਾਰੇ ਜਿੰਨੇ ਵੀ ਸਾਡੇ ਸ਼ੁਭਚਿੰਤਕ ਸਰਦਾਰ ਜਸਵੰਤ ਸਿੰਘ ਖਾਲੜਾ ਤੇ ਸ਼ੁਭਚਿੰਤਕ ਅਮਰਪਾਲ ਜੀ ਆ ਭਾਈ ਹਵਾਰਾ ਤੱਕ ਮੈਂ ਗੱਲ ਕਰਨਾ ਚਾਹੁੰਦੀ ਆ ਕਿ ਉਹਨਾਂ ਨੂੰ ਵੀ ਚਲੋ ਉਹਨਾਂ ਦੀ ਬਹੁਤ ਸੋਹਣੀ ਡਾਇਲੋਜੀ ਹੈ ਉਹ ਬੜੀ ਤਰੀਕੇ ਨਾਲ ਆਪਣੀ ਜਿਹੜੀ ਸਜਾ ਉਹ ਘਟ ਰਹੇ ਆ। ਕਿ ਸ਼ਾਇਦ ਉਹ ਨਾ ਆਉਣਾ ਚਾਹੁੰਦੇ ਹੋਣ ਜੇ ਅਸੀਂ ਅਮਰਤਪਾਲ ਨੂੰ ਇਸ ਤਰ੍ਹਾਂ ਕਢਾ ਲੈਨੇ ਆ ਅਮਰਤਪਾਲ ਦੇ ਨਾਲ ਹੋਰ ਵੀਰ ਨਾਲ ਸਿੰਘ ਜੇ ਅਸੀਂ ਉਹਨਾਂ ਨੂੰ ਕਢਾ ਲੈਨੇ ਆਂ ਤੇ ਅਸੀਂ ਫਿਰ ਐਫਰਟ ਕਰਾਂਗੇ ਅਗਲੇ ਬੰਦੀ ਸਿੰਘਾਂ ਲਈ ਵੀ ਕਿ ਅਸੀਂ ਇਹਨਾਂ ਨਾਲ ਸਮਝੌਤੇ ਕਰਕੇ ਕਦੇ ਅੰਮੇ ਤਿਸ਼ਾ ਨੂੰ ਮਿਲੀਏ ਕਦੇ ਕਿਸੇ ਨੂੰ ਮਿਲੀਏ ਤੇ ਛੱਡਣਾ ਹੈ ਨਹੀਂ ਛੱਡ ਕੇ ਆਵਾਜ਼ ਦੇ ਕੇ ਪ੍ਰੋਮਿਸ ਕਰਕੇ ਫਿਰ ਵੀ ਉਹਨਾਂ ਨੇ ਗੁਰਮੀਤ ਸਿੰਘ ਇੰਜੀਨੀਅਰ ਨੂੰ ਛੱਡ ਕੇ ਤੇ ਫਿਰ ਵਾਪਸ ਬੁਲਾ ਲਿਆ ਵਾਪਸ ਕਰ ਲੈ ਨਹੀਂ ਗੁਰੂ ਨਾਨਕ ਪਾਤਸ਼ਾਹ ਤੇ ਇਹਨਾਂ ਨੇ ਵਾਅਦਾ ਕੀਤਾ ਸੀ ਵੀ ਮੈਂ ਅਸੀਂ ਬੰਦੀ ਸਿੰਘਾਂ ਨੂੰ ਛੱਡਾਂਗੇ ਪਰ ਸਾਡੇ ਕੋਲੇ ਫਿਰ ਕੋਈ ਹੱਲ ਨਹੀਂ ਰਹਿੰਦਾ ਤੇ ਹੁਣ ਆ ਜਿਹੜੀ ਐ ਇਲੈਕਟ੍ਰੋਨਿਕ ਵਾਲੀ ਪੋਲਿਟਿਕਸ ਹੈ ਇਹਦੇ ਵਿੱਚ ਅਸੀਂ ਕਈ ਵਾਰੀ ਸੋਚਦੇ ਹਾਂ ਕਿ ਸਾਡ ਨੂੰ ਨਹੀਂ ਕਰਨੀ ਚਾਹੀਦੀ ਪਰ ਇਹਦੇ ਬਿਨਾਂ ਵੀ ਸਾਡਾ ਗੁਜ਼ਾਰਾ ਨਹੀਂ ਕਿਉਂਕਿ ਅਸੀਂ ਆਵਾਜ਼ ਹੀ ਬੁਲੰਦੇ ਨੇ ਕਰ ਸਕਦੇ ਹਾਂ ਕਿ ਅਸੀਂ ਕਿਨੇ ਕਰੀਏ ਆਵਾਜ਼ ਕਿਹਨੂੰ ਸੁਣਾਈਏ ਇਹ ਅਸੀਂ ਪਬਲਿਕ ਨੂੰ ਸੁਣਾਉਨੇ ਆ ਜਿਵੇਂ ਮੈਂ ਇਲੈਕਸ਼ਨ ਲੜੀ ਸੀ ਤਾਂ ਜਸਵੰਤ ਸਿੰਘ ਦੀ ਗੱਲ ਇੰਟਰਨੈਸ਼ਨਲ ਲੈਵਲ ਤੇ ਗਈ ਸੀ ਅੱਜ ਜਿਹੜੀ ਹੈ ਇਹ ਬੰਦੀ ਸਿੰਘਾਂ ਦੀ ਰਿਹਾਈ ਵਾਲੀ ਗੱਲ ਇਹ ਵੀ ਇੰਟਰਨੈਸ਼ਨਲ ਲੈਵਲ ਤੇ ਆ ਤੇ ਸਾਨੂੰ ਜਿਹੜੇ ਪਰਿਵਾਰ ਹੈ ਜਿਹੜੇ ਸ਼ਹੀਦਾਂ ਦੇ ਪਰਿਵਾਰ ਹੈ ਅਸੀਂ ਉਹਨਾਂ ਦੇ ਇਨਸਾਫ ਲਈ ਲੜਦੇ ਹਾਂ ਅਸੀਂ ਜਸਵੰਤ ਸਿੰਘ ਨੇ ਆਈਡੈਂਟੀਟੀ ਲਈ ਉਹਨਾਂ ਦੀ ਆਵਾਜ਼ ਚੁੱਕੀ ਸੀ ਵੀ ਇਹਨਾਂ ਨੂੰ ਪਛਾਣਤਾ ਦਿਓ ਜੇ ਤੁਸੀਂ ਮਾਰ ਹੀ ਲਏ ਆ ਤਾਂ ਇਹਨਾਂ ਦਾ ਬਰਥ ਸਰਟੀਫਿਕੇਟ ਤਾਂ ਦਿਓ ਮਤਲਬ ਇਹ ਸਾਡੇ ਇੱਕ ਬਹੁਤ ਜੈਨੂਇਨ ਚੀਜ਼ਾਂ ਆ ਜਿਹੜੀਆਂ ਅਸੀਂ ਸਰਕਾਰ ਤੋਂ ਮੰਗਦੇ ਆ ਪਰ ਜੇ ਸਰਕਾਰ ਮੰਨਦੀ ਨਹੀਂ ਤੇ ਸਾਨੂੰ ਆਪਣੇ ਬੰਦੇ ਇਸ ਫੀਲਡ ਦੇ ਵਿੱਚ ਵੀ ਬਾੜਨੇ ਪੈਣਗੇ ਤਾਂ ਕਿ ਪਾਰਲੀਮੈਂਟ ਦੇ ਵਿੱਚ ਜਦੋਂ ਗੱਲ ਹੋਊਗੀ ਦੁਨੀਆ ਪੱਧਰ ਤੇ ਗੱਲ ਹੋਊਗੀ ਤੇ ਮੈਨੂੰ ਲੱਗਦਾ ਹੈ ਵੀ ਪਰਮਾਤਮਾ ਇਸ ਵਾਰ ਜ਼ਰੂਰ ਬਖਸ਼ਿਸ਼ ਕਰੂਗਾ ਤੇ ਅਸੀਂ ਸਾਰੇ ਰਲ ਮਿਲ ਕੇ ਹਿੰਮਤ ਕਰਕੇ ਸਾਰਿਆਂ ਦਾ ਸਹਿਯੋਗ ਲੈ ਕੇ ਅਸੀਂ ਨਹੀਂ ਚਾਹੁੰਦੇ ਕੋਈ ਕਾਲੀ ਕਾਂਗਰਸੀ ਜੋ ਵੀ ਹੈਗੇ ਆ ਅਸੀਂ ਸਾਰਿਆਂ ਨੂੰ ਕਹਿੰਨੇ ਆ ਕਿ ਇਹ ਧਰਮ ਦਾ ਮਸਲਾ ਹੈ ਇਹ ਬੰਦੀ ਸਿੰਘ ਹੈ ਜਿਹੜੇ ਆਪਣੇ ਲਈ ਨਹੀਂ ਗਏ ਇਹ ਕੌਮ ਦੀ ਖਾਤਰ ਸਾਰੇ ਕੰਮ ਹੋਏ ਆ ਤੇ ਆਪਾਣਾ ਵੀ ਫਰਜ਼ ਬਣਦਾ ਆ ਆਪਾਂ ਇਹਨਾਂ ਦੀ ਆਵਾਜ਼ ਬੁਲੰਦ ਕਰੀਏ ਤੇ ਮੈਨੂੰ ਲੱਗਦਾ ਹੈ ਕਿ ਇਸ ਵੇਲੇ ਕੋਈ ਵੀ ਸੋ ਜਿਹੜਾ ਲੋਕ ਆਏ ਸੋਚਣ ਲਈ ਜ਼ਰੂਰ ਹੋਣਗੇ ਕਿ ਲੋਕ ਕਿਉਂ ਇੰਨੇ ਤੰਗ ਦਿੱਤੇ ਹੋਏ ਆ ਇਹਨਾਂ ਨੂੰ انصاف ਦਉਣ ਦੇ ਲਈ ਦਿੱਲੀ ਪਾਰਲੀਮੈਂਟ ਦੇ ਵਿੱਚ ਭੇਜਣਾ ਬਹੁਤ ਜ਼ਰੂਰੀ ਹੈ। ਤੇ ਪੱਠ ਦੀ ਗੱਲ ਕਰਦਾ। ਉੱਥੇ ਭਾਈ ਅਮਰਤਪਾਲ ਸਿੰਘ ਨੂੰ ਐਲਾਨ ਤੋਂ ਬਾਅਦ ਆਪਣਾ ਕੈਂਡੀਡੇਟ ਵਿਰਸਾ ਸਿੰਘ ਬਲਟੋਵਾ ਨੂੰ ਐਲਾਨਦਾ। ਵਿਰਸਾ ਸਿੰਘ ਬਲਟੋਵਾ ਜੀ ਕੱਲ ਤੁਹਾਨੂੰ ਜਾ ਕੇ ਮਿਲਦੇ ਨੇ ਤੇ ਕੀ ਇਹ ਮਤਲਬ 도ਗਲੀ ਰਾਜਨੀਤੀ ਹੋ ਰਹੀ ਇਹ ਤੇ ਜੀ ਡੋਗ ਡੋਗ ਦੇ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਕਿ ਉਸ ਉਸ ਟਾਈਮ ਇਹਨਾਂ 10 15 ਸਾਲ ਸਰਕਾਰੀ ਚ ਜਲਾਈ ਉਸ ਟਾਈਮ ਵੀ ਬੰਦੀ ਸਿੰਘ ਨਗਰ ਸੀ ਉਸ ਟਾਈਮ ਇਹ ਇੱਕ ਕੋਸ਼ਿਸ਼ ਕਰਦੇ ਜਾਂ ਦਿਲ ਤੋਂ ਚਾਹੁੰਦੇ ਹੁੰਦੇ ਉਹਨਾਂ ਨੂੰ ਜਿਹੜਾ ਇਹ ਸਾਰੇ ਹਾਈ ਹੋ ਸਕਦੀ ਹੁਣ ਵੀ ਚਲੋ ਅਸੀਂ ਸੋਚਿਆ ਸ਼ਾਇਦ ਬੀਤੇ ਤੋਂ ਸਭ ਸਿੱਖ ਕੇ ਬਾਹਰ ਆ ਗਏ ਮਤਲਬ ਸਰਕਾਰ ਤੋਂ ਤੇ ਸ਼ਾਇਦ ਹੋਣੀ ਇਹਨਾਂ ਜਾਗ ਆ ਜੇ ਵੀ ਕੌਮ ਦੀ ਗੱਲ ਕਰ ਲਈਏ ਪਰ ਮੈਨੂੰ ਲੱਗਦਾ ਉਤੋਂ ਉਤੋਂ ਕਰਦੇ ਸਭ ਕੁਝ ਇਹ ਕਿਉਂਕਿ ਜੇ ਹੁਣ ਅਮਰਪਾਲ ਸੇ ਖੜਾ ਹੋਏ ਸੀਗੇ ਤੇ ਜੇ ਨਾ ਖੜਾ ਕਰਦੇ ਤੇ ਫਿਰ ਲੋਕਾਂ ਨੂੰ ਲੱਗਦਾ ਕਿ ਠੀਕ ਹੈ ਕਿ ਇਹ ਪੰਛੀ ਦੀ ਗੱਲ ਕਰਦੇ ਬੰਦੇ ਸੇ ਗੱਲ ਸ਼ੁਰੂਣਾ ਚਾਹੁੰਦੇ ਤੇ ਹੁਣ ਜਦੋਂ ਅਮਰਪਾਲ ਦੇ ਵਿਰੋਧ ਚ ਖੜਦੇ ਆ ਤੇ ਇਹਦਾ ਮਤਲਬ ਹੈ ਕਿ ਸਭ ਕੁਝ ਡਰਾਮਾ ਹੋ ਰਿਹਾ ਹੈ ਖਾਲੀ ਇੱਕ ਕੁਰਸੀ ਦੀ ਖਾਤਰੀ ਸਭ ਕੁਝ ਚੱਲਾ ਚੱਲਣੇ ਜਾ ਰਹੀਆਂ ਬਸ ਅੱਜ ਤੁਸੀਂ ਦਰਬਾਰ ਸਾਹਿਬ ਵੀ ਗਏ ਅਕਾਲ ਤਖਤ ਸਾਹਿਬ ਨੂੰ ਨਮਸਤ ਤਤਸਤ ਹੋਏ ਹੋ ਕਰਨਤਾ ਨੇ ਜੀ ਹੁਣ ਖਡੂਰ ਸਾਹਿਬ ਆ ਪਹਿਲਾ ਦਿਨ ਸੀ ਉਹ ਜਹਾਨ ਕੀਵੇਂ ਦਾ ਲੱਗਾ ਸੰਗਤ ਇਹ ਇਹ ਤੇ ਜੀ ਸਾਡੀ ਉਮੀਦ ਤੋਂ ਬਾਰੀ ਗੱਲ ਆ ਲੋਕ ਆਪਣੇ ਆਪ ਹੀ ਆ ਰਹੇ ਸੀ ਤੇ ਕੋਈ ਉਹਨਾਂ ਨੂੰ ਖਾਲੀ ਅਪੀਲ ਕੀਤੀ ਆ ਕੋਈ ਅਸੀਂ ਤੇ ਕੋਈ ਉਹਨਾਂ ਨੂੰ ਮਸਾਦਨ ਨਹੀਂ ਦੇ ਸਕਦੇ ਜਾਂ ਉਹਨਾਂ ਨੂੰ ਪੈਸੇ ਦੇ ਕੇ ਨਹੀਂ ਲਿਆ ਸਕਦੇ ਲੋਕਾਂ 'ਚ ਰੋਸ ਆ ਲੋਕਾਂ ਨੂੰ ਪਤਾ ਵੀ ਸਾਡੀ ਕਾਮਨਾ ਧੱਕਾ ਹੋ ਰਿਹਾ ਤੇ ਹੁਣ ਇਹ ਚੀਜ਼ ਆ ਕਿ ਅਸੀਂ ਵੀ ਲੋਕਾਂ ਨੂੰ ਅਪੀਲ ਕਰਦੇ ਆ ਕਿ ਹੁਣ ਬਹੁਤ ਸੁਨਹਿਰੀ ਮੌਕਾ ਵਾ ਕਿਉਂਕਿ ਜਦੋਂ ਬਾਬਰ ਸਾਡੇ ਹੱਥ 'ਚ ਹੈ ਹਾਂ ਅਸੀਂ ਇਹ ਇੱਕ ਬਟਨ ਦਬਾ ਕੇ ਕੋਈ ਚੀਜ਼ ਦਾ ਹੱਲ ਕਰ ਸਕਦੇ ਆ ਤੇ ਨਹੀਂ ਤੇ ਇਹਨਾਂ ਦੇ ਮਗਰਮਗਰ ਕੋਟਾਂ ਕਚੈਰੀਆਂ ਚੋਂ ਤੇ ਸਾਨੂੰ ਲੱਗਦਾ ਕਿ ਇਨਸਾਫ ਮਿਣਦੇ ਜਾਂ ਇਹ ਜਿੱਦਾਂ ਦੀ ਰਾਜਨੀਤੀ ਚੱਲ ਰਹੀ ਏ ਇਹ ਸਾਨੂੰ ਕੋਈ ਇਨਸਾਫ ਦੇਣਗੇ ਕੋਈ ਅਮੀਰ ਜੀ ਨਹੀਂ ਜਾਜੀ ਪਹਿਲਾ ਦਿਨ ਸੀ ਤੇ ਪਹਿਲੇ ਦਫ਼ਤਰ ਦਾ ਤੁਸੀਂ ਆਗਾਜ਼ ਉਦਘਾਟਨ ਕਰ ਰਹੇ ਹੋ ਸੰਗਤ ਨੂੰ ਕੁਝ ਵਾਸਤੇ ਇਹ ਦੇਣਾ ਚਾਹ ਪਰਿਵਾਰ ਵੱਲੋਂ ਸੰਗਤ ਨੂੰ ਇਹ ਸੰਗਤ ਨੂੰ ਤੇ ਇਹੋ ਹੀ ਸੁਣਿਆ ਕਿ ਹੁਣ ਤਕੜੇ ਹੋ ਕੇ ਲੋਬ ਲਾਲ ਚ ਤੋਂ ਉੱਪਰ ਉੱਠ ਕੇ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਤੇ ਕੌਮ ਦੀ ਕੋ ਕੰਮ ਹੀ ਮਸਲਾ ਬਣ ਗਿਆ ਸਾਡਾ ਤੇ ਇਹ ਇਲੈਕਸ਼ਨ ਜਿਹੜੀ ਹੈ ਇਹ ਤੁਸੀਂ ਸਾਰੀਆਂ ਪਾਰਟੀਆਂ ਤੋਂ ਉੱਠ ਕੇ ਇੱਕ ਇਲੈਕਸ਼ਨ ਜਿਤਾ ਦਿਓ ਤੇ ਫਿਰ ਜਿਹੜੀ ਪੰਜਾਬ ਦੀ ਮੈਨੂੰ ਲੱਗਦਾ ਆਉਣ ਵਾਲੀ ਰਾਜਨੀਤੀ ਵੀ ਬਦਲ ਜੂਗੀ ਤੇ ਨੌਜਵਾਨੀ ਵੀ ਜਿਹੜੀ ਕੁਝ ਉਹਨਾਂ ਨੂੰ ਇਹ ਅਮੀਰ ਜਾਗੂਗੀ ਕਿ ਅਸੀਂ ਕੁਝ ਨਾਲ ਲੜਨ ਦੀ ਵੀ ਹਿੰਮਤ ਵਧੂਗੀ ਲੋਕਾਂ ਦੀ ਥੈਂਕ ਯੂ ਲੀ ਕ੍ਰਾਈਮ ਨੈਸ਼ਨਲ ਨਿਊਜ਼ ਨਜ਼ਰ ਸੱਪਰ